ਹਾਂਜੀ ਵਾਹਿਗੁਰੂ ਜੀ, ਅੱਜ ਹੈਗੀ ਆ ਜੀ ਸਤਾਰਾਂ ਤਰੀਕ ਤੇ ਆਹ ਨਾਲ ਨਾਲ ਆਪਾਂ ਸ਼ਮਸ਼ਾਨ ਘਾਟ ਦੀ ਜਿਹੜੀ ਜਗ੍ਹਾ ਸੀ, ਆਪਾਂ ਬੂਟੇ ਲਾ ਦੇ ਲੱਗੇ ਹਾਂ ਜੀ। ਅਲੱਗ-ਅਲੱਗ ਬੂਟੇ ਨਾਲ ਇਹ ਕੰਡੇ ਲਾਵਾਂਗੇ ਕਿ ਜਿਹੜਾ ਬੱਕਰੀਆਂ ਬੁੱਕਰੀਆਂ ਡੰਗਰਾਂ ਦਾ ਥੋੜ੍ਹਾ ਬਚਾਅ ਰਵੇ। ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰਦੇ ਹਾਂ। ਆਹ ਤੋੜ ਤੱਕ ਹੀ ਜਿਹੜੇ ਆਹ ਬੂਟੇ ਲਾ ਦੇ ਲੱਗੇ ਆਪਾਂ ਸਾਰੇ। ਤੇ ਮੈਂ ਫੇਰ ਬੇਨਤੀ ਕਰਦਾ ਕਿ ਥੋੜ੍ਹਾ ਜਿਹਾ ਸਾਫ ਸਫਾਈ ਵੱਲ ਧਿਆਨ ਦਿਓ। ਇੱਥੇ ਲੋਕ ਫੇਰ ਆ ਕੁਝ ਕੰਜਰ ਆਣ ਕੇ ਤੇ ਬਹਿ ਵੀ ਗਏ ਇੱਥੇ, ਤੇ ਥੋੜ੍ਹਾ ਜਿਹਾ ਧਿਆਨ ਰੱਖਿਓ, ਸਾਫ ਸਫਾਈ ਜ਼ਰੂਰੀ ਕਰਨੀ ਹੈ ਜੀ। ਧੰਨਵਾਦ। ਆਹ ਸਭ ਬੂਟੇ ਲੱਗ ਰਹੇ ਆ। ਹਾਂਜੀ ਵਾਹਿਗੁਰੂ, ਸ਼ਮਸ਼ਾਨ ਘਾਟ ਨੂੰ ਰਾਹ ਜਾਂਦਾ ਸੀ, ਸਵੇਰੇ ਆਪਾਂ ਦੱਸ ਰਹੇ ਹਾਂ ਬੂਟੇ ਲਾ ਰਹੇ ਆ, ਲਾਤੇ ਬੂਟੇ, ਨਾਲ ਰਾਤੀ ਆਪਾਂ ਕੰਡੇ ਲਾਤੇ ਆ, ਕਿਉਂਕਿ ਇੱਧਰ ਡੰਗਰ ਬੱਕਰੀਆਂ ਕਾਫੀ ਜਾਂਦੇ ਆ ਤੇ ਉਹਨਾਂ ਦਾ ਸੇਫਟੀ ਵਾਸਤੇ ਆ ਲਾਤੀ ਆ। ਪਰ ਫਿਰ ਵੀ ਮੈਂ ਬੇਨਤੀ ਕਰੂੰ ਸਾਰਿਆਂ ਨੂੰ, ਥੋੜ੍ਹਾ ਤੁਸੀਂ ਵੀ ਆਪਦਾ ਧਿਆਨ ਰੱਖਿਓ ਸਾਫ ਸਫਾਈ ਵੱਲ। ਇਹ ਸਾਰੇ ਆਪਾਂ ਜਿਹੜੇ ਆ ਰਾਹ ਵਾ ਜਿਹੜਾ ਸ਼ਮਸ਼ਾਨ ਘਾਟ ਨੂੰ ਜਾਂਦਾ, ਇਹ ਸਾਰੇ ਆਪਾਂ ਬੂਟੇ ਲਾਤੇ ਆ। ਇਹ ਬੂਟੇ ਲਾਤੇ ਆਪਾਂ, ਨਾਲ ਲਾਤੇ ਆ ਕੰਡੇ। ਇੱਥੋਂ ਬਾਰਾਂ ਤੇਰਾਂ ਦੇ ਬੂਟੇ ਆ ਜਿਹੜੇ, ਬਾਰਾਂ ਤੇਰਾਂ ਗਿਣਤੀ ਦੇ ਵਿੱਚ ਬੂਟੇ ਲੱਗ ਗਏ ਆ ਤੇ ਨਾਲ ਹੋ ਗਈ ਆ ਸਾਫ ਸਫਾਈ। ਦੇਖੋ ਇਹ ਕੂੜਾ ਕਰਕਟ ਕਰਨਾ ਸੁੱਟਤਾ, ਇਹਦਾ ਵੀ ਇਲਾਜ ਕਰਦੇ ਆ ਕੋਈ। ਤੇ ਇੱਥੇ ਲਿਖ ਕੇ ਲਾਵਾਂਗੇ ਆਪਾਂ ਵੀ ਜਿਹੜਾ ਵੀ ਕੂੜਾ ਸੁੱਟਣ ਲੱਗਾ ਜਾਂ ਇੱਥੇ ਕੋਈ ਬਾਥਰੂਮ ਕਰਨ ਲੱਗਾ, ਉਹ ਥੋੜ੍ਹਾ ਜਿਹਾ ਸਾਫ ਸਫਾਈ ਵੱਲ ਧਿਆਨ ਧਿਆਨ ਮਾਰਿਓ ਤੇ ਥੋੜ੍ਹੀ ਬੜੀ ਸ਼ਰਮ ਕਰ ਲਿਓ। ਇਹ ਜ਼ਰੂਰ ਲਿਖਣਾ ਆਪਾਂ ਇੱਥੇ। ਪੇਂਟਰ ਆਇਆ, ਉਹਨੇ ਲਿਖ ਦੇਣਾ। ਤੇ ਧੰਨਵਾਦ ਜੀ। ਦੋ ਲੱਗ ਗਿਆ ਗਾੜੀ।